ਨਾਮ ਮੇਰਾ ਸ਼ੈਰੀ ਕਲਸੀ ਜੀ ਤੇ ਕੈਂਪ ਜੀ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਲਾਇਆ ਜੀ। ਜਿਹੜੇ ਲੋਕ ਦਫ਼ਤਰਾਂ 'ਚ ਬਾਰ-ਬਾਰ ਜਾਂਦੇ ਸੀ, ਸਾਡੇ ਵੱਲੋਂ ਕੋਸ਼ਿਸ਼ ਇਹ ਕੀਤੀ ਗਈ ਆ ਵੀ ਅਫਸਰ ਸਾਰੇ ਉਹਨਾਂ ਦੇ ਮੁਹੱਲੇ 'ਚ ਆ ਕੇ ਕੰਮ ਕਰਨ ਜੀ। ਹੁਣ ਲੋਕਾਂ ਨੂੰ ਇਹੋ ਬੇਨਤੀ ਆ ਵੀ ਹਲੀਮੀ ਨਾਲ ਰਹਿ ਕੇ ਆਪਣਾ ਕੰਮ ਕਰਾਉਣ ਜੀ, ਠੀਕ ਹੈ। ਸਾਡਾ ਫਸਟ ਟ੍ਰਾਇਲ ਆ, ਇਹਦੇ ਵਿੱਚ ਸਾਡੀਆਂ ਹੋ ਸਕਦਾ ਵੀ ਜਿਸ ਤਰ੍ਹਾਂ ਕੰਮ ਕਰਨ 'ਚ ਕੋਈ ਕਮੀਆਂ ਵੀ ਰਹੀਆਂ ਹੋਣਗੀਆਂ। ਇਹਨਾਂ ਨੂੰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਇਹ ਲੋਕਾਂ ਦੀ ਸਹੂਲਤ ਵਾਸਤੇ ਇੱਕ ਲੋਕਾਂ ਨੂੰ ਇਹ ਮਨ ਮਹਿਸੂਸ ਹੋਊਗਾ ਵੀ ਯਾਰ ਇਹਨਾਂ ਨੇ ਆਪੇ ਕੈਂਪ ਲਵਾ ਦੇਣੇ ਨੇ ਤੇ ਇਹ ਆਪੇ ਕੰਮ ਕਰਨਗੇ। ਜਿਹਨੂੰ ਛੇਤੀ ਹੋਊਗੀ ਦਫ਼ਤਰਾਂ 'ਚੋਂ ਕਰਾ ਸਕਦਾ। 6 ਮਹੀਨਿਆਂ ਬਾਅਦ ਮੈਨੂੰ ਲੱਗਦਾ ਵੀ ਆਪਾਂ ਕੈਂਪ ਲਾਉਂਦੇ ਰਵਾਂਗੇ। ਠੀਕ ਹੈ, ਓਕੇ।
ਮੈਂ ਬਿਕਰਮਜੀਤ ਸਿੰਘ, ਵਾਰਡ ਨੰਬਰ 50 ਤੋਂ। ਇਸ ਤਰ੍ਹਾਂ ਵਾ ਵੀ ਭਗਵੰਤ ਮਾਨ ਜੀ ਨੇ ਜਿਹੜਾ ਜਿਹੜਾ ਵੀ ਲੋਕਾਂ ਨਾਲ ਵਾਅਦਾ ਕੀਤਾ ਸੀ ਨਾ, ਅੱਜ ਉਹ ਪੂਰਾ ਹੁੰਦਾ ਨਜ਼ਰ ਆਉਣ ਡਿਆ ਵਾ। ਉਹਨਾਂ ਕਿਹਾ ਸੀ ਪਹਿਲਾਂ ਵੀ ਆਪਕੀ ਸਰਕਾਰ ਆਪਕੇ ਦੁਆਰ, ਉਹਦੇ ਤਹਿਤ ਚੱਲਦਿਆਂ ਹਰ ਵਾਰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਕੈਂਪ ਲੱਗ ਰਹੇ ਆ। ਜੋ ਵੀ ਲੋਕਾਂ ਦਾ ਕੰਮ ਹੋਣ ਵਾਲੇ ਪਏ ਸੀ, ਲੋਕੀ ਦਫ਼ਤਰਾਂ 'ਚ ਜਾ ਕੇ ਚੱਕਰ ਕੱਟਦੇ ਸੀ, ਉਹਨਾਂ ਤੋਂ ਲੋਕਾਂ ਨੂੰ ਰਹਿਤ ਦਿਵਾਉਣ ਡਏ ਨੇ। ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ ਜਿਨ੍ਹਾਂ ਦੇ ਨਾਂ, ਉਹ ਇੱਥੇ ਚੜ੍ਹਨ ਡਏ ਆ। ਜੇ ਕਿਸੇ ਦਾ ਕੋਈ ਜਨਮ ਸਰਟੀਫਿਕੇਟ ਦੇ ਵਿੱਚ ਖਰਾਬੀ ਸੀ ਜਾਂ ਕਿਸੇ ਦਾ ਮੌਤ ਦਾ ਸਰਟੀਫਿਕੇਟ ਬਹੁਤ ਚਿਰ ਦਾ ਨਹੀਂ ਬਣਿਆ, ਉਹ ਵੀ ਬਣਾ ਕੇ ਦੇਣ ਡਏ ਨੇ। ਕਿਸੇ ਨੇ ਆਪਣੀ ਪੈਲੀ ਦੀ ਗਰਦੌਰੀ ਕਢਾਉਣੀ ਜਗ੍ਹਾ ਦੀ, ਉਹ ਵੀ ਕੱਢ ਕੇ ਦੇਣ ਡਏ ਇੱਥੇ। ਯਾਨੀ ਕਿ ਹਰ ਤਰ੍ਹਾਂ ਦਾ ਕੰਮ ਜਿਹੜਾ ਇਹਨਾਂ ਕੈਂਪਾਂ 'ਚ ਹੋਣ ਡਿਆ ਵਾ ਤੇ ਇਹ ਸਾਰੇ ਹੀ ਪੰਜਾਬ 'ਚ ਹੋਣ ਡਿਆ ਵਾ। ਬਾਕੀ ਸਾਡੇ ਐਮਐਲਏ ਸਾਹਿਬ ਅਮਨਸ਼ੇਰ ਸਿੰਘ ਕਲਸੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਹਰ ਵਾਰਡ ਦੇ ਵਿੱਚ ਡੇਲੀ ਵਾਰ ਇਸ ਤਰ੍ਹਾਂ ਹੀ ਕੈਂਪ ਲੱਗਣ ਡਿਆ ਵਾ। ਪਹਿਲਾਂ 6 ਨੰਬਰ 'ਚ ਲੱਗਾ, 7 ਨੰਬਰ, 8 ਨੰਬਰ, ਅੱਜ ਇਹਨਾਂ ਦੀ ਵਾਰਡ 'ਚ 10 ਨੰਬਰ 'ਚ ਲੱਗਾ ਹੈ। ਬਾਕੀ ਜੋ ਵੀ ਕੰਮ ਨੇ, ਜਿਸ ਤਰ੍ਹਾਂ ਲੋਕੀ ਕਾਰਡਾਂ ਦੇ ਫਾਰਮ ਹੀ ਭਰਨ ਡਏ ਨੇ, ਉਹ ਵੀ ਕੁਝ ਚਿਰ ਪਾ ਕੇ ਉਹ ਵੀ ਸਾਰਿਆਂ ਦੇ ਬਣਨਗੇ। ਇਹ ਕਰਕੇ ਜਿਹੜੇ ਨਾਂ ਕੱਟੇ ਨੇ ਉਹ ਹੁਣੀ ਚੜ੍ਹ ਜਾਣੇ ਆ। ਇਹ ਕਰਕੇ ਸਰਕਾਰ ਕੋਈ ਵੀ ਕੰਮ ਕਿਸੇ ਦਾ ਰਹਿਣ ਨਹੀਂ ਦਿੰਦੇ। ਅੱਗੇ ਜਿੰਨੀਆਂ ਸਰਕਾਰਾਂ ਆਉਂਦੀਆਂ ਸੀ, ਉਹ ਸਭ ਤੋਂ ਮਗਰਲੇ ਸਾਲ 'ਚ ਕੰਮ ਕਰਦੇ ਸੀ। ਇਹ ਨਾਲੋਂ ਨਾਲ ਵੇਖੋ, ਸ਼ਹਿਰ ਦੇ ਵਿੱਚ ਜਿੰਨੇ ਮੇਨ ਬਾਜ਼ਾਰ ਆਉਣ ਡੇ, ਵੱਡੀਆਂ ਸੜਕਾਂ ਸਭ ਚੌੜੀਆਂ ਕੀਤੀਆਂ ਜਾਣ ਡੀਆਂ ਨੇ। ਬਾਕੀ ਹੁਣ ਥੋੜ੍ਹੇ ਚਿਰ ਬਾਅਦ ਪਿੰਡਾਂ 'ਚ ਵੀ ਪੈਸੇ ਲੱਗਣਗੇ, ਬਣਨਗੀਆਂ ਸੜਕਾਂ ਜੋ ਜੋ ਵੀ ਹੈ ਆ। ਬਾਕੀ ਅਸੀਂ ਇਹ ਸਰਕਾਰ ਤੋਂ ਪੂਰੇ ਖੁਸ਼ ਹਾਂ ਜੀ।
Preview. Preview.